ਸੋ ਦਸੂਹਾ ਸਿਵਲ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਅੱਜ ਸਾਰਾ ਦਿਨ ਹੜਤਾਲ ਕਰਨ ਦਾ ਐਲਾਨ ਕੀਤਾ ਗਿਆ ਸੀ, ਜਿਸ ਕਾਰਨ ਅੱਜ ਸਾਰਾ ਦਿਨ ਮਰੀਜ਼ ਪਰੇਸ਼ਾਨ ਰਹੇ। ਲਗਾਤਾਰ ਤਿੰਨ ਦਿਨ ਤਿੰਨ ਘੰਟਿਆਂ ਦੀ ਹੜਤਾਲ ਦੇ ਬਾਅਦ ਅੱਜ ਡਾਕਟਰਾਂ ਦੇ ਵੱਲੋਂ ਪੂਰਾ ਦਿਨ ਹੜਤਾਲ ਕੀਤੀ ਗਈ ਅਤੇ ਸਿਰਫ ਐਮਰਜੈਂਸੀ ਸੇਵਾਵਾਂ ਪਹਿਲਾਂ ਵਾਂਗ ਹੀ ਚੱਲ ਰਹੀਆਂ ਸਨ। ਜਿੱਥੇ ਓਪੀਡੀ ਦੀ ਪਰਚੀਆਂ ਕੱਟੀਆਂ ਜਾਂਦੀਆਂ ਹਨ, ਉਹਨਾਂ ਦੀਆਂ ਖਿੜਕੀਆਂ ਵੀ ਬਿਲਕੁਲ ਬੰਦ ਰਹੀਆਂ। ਗਰਮੀ ਦੇ ਕਾਰਨ ਲੋਕਾਂ ਦਾ ਬਹੁਤ ਬੁਰਾ ਹਾਲ ਸੀ। ਮਰੀਜ਼ ਗਰਮੀ ਨਾਲ ਬੇਹਾਲ ਹੋਏ ਇੱਧਰ ਉੱਧਰ ਭਟਕ ਰਹੇ ਸਨ। ਜਦੋਂ ਮਰੀਜ਼ਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਅੱਜ ਹੜਤਾਲ ਹੈ ਅਤੇ ਉਹ ਬਹੁਤ ਦੂਰੋਂ ਆਏ ਹਨ ਅਤੇ ਇਸ ਅੱਤ ਦੀ ਗਰਮੀ ਦੇ ਵਿੱਚ ਉਹਨਾਂ ਨੂੰ ਹਸਪੀਟਲ ਦੇ ਵਿੱਚ ਖੱਜਲ ਖਵਾਰ ਹੋਣਾ ਪੈ ਰਿਹਾ ਹੈ। ਉੱਥੇ ਹੀ ਡਾਕਟਰਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਵੀ ਕੀਤੀ। ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਪੀਸੀ ਐਮਐਸ ਐਸੋਸੀਏਸ਼ਨ ਪੰਜਾਬ ਦੇ ਸੱਦੇ ਤੇ ਅੱਜ ਸਾਰਾ ਦਿਨ ਓਪੀਡੀ ਬੰਦ ਰਹਿਣ ਦੀ ਕਾਲ ਦਿੱਤੀ ਗਈ ਸੀ, ਜਿਸ ਕਾਰਨ ਇਹ ਹੜਤਾਲ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਇੱਕੀ ਤੋਂ ਉਹਨਾਂ ਦੀਆਂ ਤਰੱਕੀਆਂ ਰੋਕ ਦਿੱਤੀਆਂ ਗਈਆਂ ਹਨ ਅਤੇ ਸਿਹਤ ਵਿਭਾਗ ਵਿੱਚ ਡਾਕਟਰਾਂ ਦੀ ਰੈਗੂਲਰ ਭਰਤੀ ਵੀ ਨਹੀਂ ਕੀਤੀ ਜਾ ਰਹੀ। ਹਰ ਰੋਜ਼ ਡਾਕਟਰਾਂ ਤੇ ਹਮਲਿਆਂ ਦੀਆਂ ਘਟਨਾਵਾਂ ਵਾਪਰ ਰਹੀਆਂ ਹਨ। ਉਹਨਾਂ ਨੇ ਕਿਹਾ ਕਿ ਸਾਡੇ ਐਸੋਸੀਏਸ਼ਨ ਨੇ ਇਹ ਫੈਸਲਾ ਕੀਤਾ ਹੈ ਕਿ ਇਹ ਹੜਤਾਲ ਅੱਜ ਤੋਂ ਪੰਦਰਾਂ ਤਰੀਕ ਤੱਕ ਇਸੇ ਤਰ੍ਹਾਂ ਨਾਲ ਜਾਰੀ ਰਹੇਗੀ, ਜਿਸ ਵਿੱਚ ਓਪੀਡੀ ਸੇਵਾਵਾਂ ਅਤੇ ਸਰਜਰੀ ਦੀਆਂ ਸੇਵਾਵਾਂ ਬੰਦ ਰਹਿਣਗੀਆਂ, ਪਰ ਐਮਰਜੈਂਸੀ ਦੀਆਂ ਸੇਵਾਵਾਂ ਪਹਿਲਾਂ ਦੀ ਤਰ੍ਹਾਂ ਜਾਰੀ ਰਹਿਣਗੀਆਂ। ਸੋ Doaba Mail ਵੈਬ ਚੈਨਲ ਦੇ ਨਾਲ ਮੈਂ ਮਨੂ ਸ਼ਰਮਾ।
ਜਿਹੜੀ ਅੱਜ ਸਟ੍ਰਾਈਕ ਕੀਤੀ ਗਈ, ਉਹਦੇ ਬਾਰੇ ਕੀ ਜਾਣਕਾਰੀ ਹੈਗੀ?
ਇਹ ਜਿਹੜੀ ਸਟ੍ਰਾਈਕ ਹੈ, ਇਹ ਅੱਜ ਤੋਂ ਨਹੀਂ, ਇਹ ਤਿੰਨ ਦਿਨ ਪਹਿਲਾਂ ਤੋਂ ਚੱਲ ਰਹੀ ਹੈ। ਇਹ ਪਹਿਲੇ ਸਾਡੇ ਤਿੰਨ ਘੰਟੇ ਸੀਗੀ ਤੇ ਹੁਣ ਅੱਜ ਤੋਂ ਇਹ ਪੂਰਾ ਦਿਨ ਓਪੀਡੀ ਸੇਵਾਵਾਂ ਬੰਦ ਰਹਿਣਗੀਆਂ, ਕਿਉਂਕਿ ਪਹਿਲੇ ਤਿੰਨ ਦਿਨ ਸਾਡੀ ਅੱਧੇ ਅੱਧੇ ਦਿਨ ਦੀ ਸਟ੍ਰਾਈਕ ਚੱਲੀ ਤੇ ਕੱਲ੍ਹ ਸਾਡੀ ਐਸੋਸੀਏਸ਼ਨ ਦੀ ਮੀਟਿੰਗ ਸੀਗੀ ਕੈਬਨਿਟ ਸਬ ਕਮੇਟੀ ਦੇ ਨਾਲ ਸਾਡੀਆਂ ਮੰਗਾਂ ਨੂੰ ਲੈ ਕੇ, ਜਿਹਦੇ 'ਚ ਮੇਨ ਮੰਗ ਸਾਡੀ ਡਾਕਟਰ ਯੂਨੀਅਨ ਦੀ ਇਹੀ ਹੈ ਵੀ ਸਾਡੀ ਜਿਹੜੀ ਇੱਕ ਤਰੱਕੀ, ਜਿਹਨੂੰ ਆਪਾਂ ਏਸੀਪੀ ਕਹਿੰਦੇ ਆ, ਵੀ ਉਹ ਸਾਨੂੰ ਦਿੱਤੀ ਜਾਏ, ਦੋ ਹਜ਼ਾਰ ਇੱਕੀ ਤੋਂ ਜਿਹੜੀ ਬੰਦ ਹੈ। ਤੇ ਦੂਸਰੀ ਮੇਨ ਮੰਗ ਇਹ ਹੈ ਵੀ ਇੱਕ ਸਾਨੂੰ ਹਸਪੀਟਲ ਦੇ ਵਿੱਚ ਸਿਕਿਉਰਿਟੀ ਪ੍ਰੋਵਾਈਡ ਕੀਤੀ ਜਾਏ, ਜੋ ਕਿ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਇੱਥੇ ਰਾਤ ਨੂੰ ਸਾਡਾ ਫੀਮੇਲ ਸਟਾਫ, ਮੇਲ ਸਟਾਫ ਸਾਰੇ ਕੰਮ ਕਰਦੇ ਆ ਤੇ ਸਿਕਿਉਰਿਟੀ ਦੀ ਵੀ ਸਾਡੀ ਮੰਗ ਬਹੁਤ ਇੱਕ ਜ਼ਰੂਰੀ ਹੈ। ਕੱਲ੍ਹ ਮੀਟਿੰਗ ਤੋਂ ਬਾਅਦ ਇੱਕ ਉਹਨਾਂ ਨੇ ਸਾਨੂੰ, ਸਬ ਕਮੇਟੀ ਨੇ ਸਾਡੀ ਐਸੋਸੀਏਸ਼ਨ ਨੂੰ ਭਰੋਸਾ ਦਿਵਾਇਆ ਸੀਗਾ ਕਿ ਅਸੀਂ ਤੁਹਾਨੂੰ ਰਿਟਨ 'ਚ ਕੁਛ ਨਾ ਕੁਛ ਦੇਵਾਂਗੇ, ਬਟ ਉਹ ਸ਼ਾਮ ਤਾਈਂ ਰਿਟਨ ਦੇ ਵਿੱਚ ਕੋਈ ਸਾਨੂੰ ਐਜ਼ ਲਿਖਤੀ ਰੂਪ ਦੇ ਵਿੱਚ ਕੋਈ ਇੱਦਾਂ ਦੀ ਕਮੇਟੀ ਨੂੰ ਇੰਸ਼ੋਰੈਂਸ ਨਹੀਂ ਮਿਲੀ ਵੀ ਇਹ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਵੀ ਇਹ ਪੂਰੀਆਂ ਹੋਣਗੀਆਂ। ਤੇ ਸਾਡੀ ਰਾਤੀ ਕਮੇਟੀ ਦੀ ਜਿਹੜੀ ਮੀਟਿੰਗ ਹੋਈ ਆ, ਜਨਰਲ ਬਾਡੀ ਮੀਟਿੰਗ, ਉਹਦੇ ਵਿੱਚ ਫਿਰ ਇਹ ਡਿਸਾਈਡ ਕੀਤਾ ਗਿਆ ਕਿ ਇਹ ਜਿਹੜੀ ਹੁਣ ਸਾਡੀ ਸਟ੍ਰਾਈਕ ਹੈ, ਇਹਨੂੰ ਪੂਰੇ ਦਿਨ ਦੀ ਕੀਤੀ ਜਾਵੇ। ਇਹ ਹੁਣ ਅੱਜ ਤੋਂ ਪੰਦਰਾਂ ਤਰੀਕ ਤਾਈਂ ਇਹ ਪੂਰੇ ਦਿਨ ਦੀ ਸਟ੍ਰਾਈਕ ਰਹੇਗੀ, ਜਿਹਦੇ 'ਚ ਕਿ ਓਪੀਡੀ ਸੇਵਾਵਾਂ ਜਾਂ ਇਲੈਕਟਿਵ ਸਰਜਰੀਜ਼ ਜਿੰਨੀਆਂ ਹੈਗੀਆਂ, ਇਹ ਬੰਦ ਰਹਿਣਗੀਆਂ। ਬਾਕੀ ਐਮਰਜੈਂਸੀ ਸੇਵਾਵਾਂ ਇਹ ਸਾਰੀਆਂ ਚੱਲਦੀਆਂ ਰਹਿਣਗੀਆਂ, ਇਹਨੂੰ ਬੰਦ ਨਹੀਂ ਕੀਤਾ ਜਾਏਗਾ।